ਜਲੰਧਰ ਨਗਰ ਨਿਗਮ ਦੀ ਟੀਮ ਅਤੇ ਪੁਲਿਸ ਪ੍ਰਸ਼ਾਸਨ ਕਮਿਸ਼ਨਰ ਸਾਹਿਬ ਦੀ ਹਦਾਇਤਾਂ ਦੇ ਮੁਤਾਬਿਕ ਅੱਜ ਬਸਤੀ ਅੱਡਾ ਚੌਂਕ ਤੋਂ ਲੈ ਕੇ ਭਗਵਾਨ ਵਾਲਮੀਕੀ ਚੌਂਕ ਤੱਕ ਕਾਰਵਾਈ ਕੀਤੀ ਗਈ ਅਤੇ ਦੁਕਾਨਦਾਰਾਂ ਨੂੰ ਵਾਰਨਿੰਗ ਦਿੱਤੀ ਗਈ, ਜੇਕਰ ਦੁਬਾਰਾ ਦੁਕਾਨਾਂ ਦੇ ਬਾਹਰ ਸਮਾਨ ਲਗਾਇਆ ਤਾਂ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅਤੇ ਸਮਾਨ ਵੀ ਜ਼ਬਤ ਕੀਤਾ ਜਾਵੇਗਾ। ਇਸ ਤਰ੍ਹਾਂ ਦੇ ਉਪਰਾਲੇ ਹਰ ਰੋਜ਼ ਕੀਤੇ ਜਾਣਗੇ ਤਾਂ ਕਿ ਸੜਕਾਂ ਦੇ ਉੱਪਰ ਜਾਮ ਨਾ ਲੱਗ ਸਕੇ ਅਤੇ ਪਬਲਿਕ ਪਰੇਸ਼ਾਨ ਨਾ ਹੋ ਸਕੇ। ਅਤੇ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਜਿੰਨੇ ਵੀ ਦੁਕਾਨਦਾਰ ਸਮਾਨ ਬਾਹਰ ਰੱਖਦੇ ਹਨ, ਉਹਨਾਂ ਨੂੰ ਕਿਹਾ ਗਿਆ ਕਿ ਇਸ ਵਾਰ ਲਾਸਟ ਵਾਰਨਿੰਗ ਹੈ, ਸਮਾਨ ਜ਼ਬਤ ਕੀਤਾ ਜਾਵੇਗਾ ਅੱਗੇ ਤੋਂ ਅਤੇ ਕਾਰਵਾਈ ਕੀਤੀ ਜਾਵੇਗੀ ਤੇ ਸਮਾਨ ਜ਼ਬਤ ਕੀਤਾ ਜਾਏਗਾ, ਅੱਗੇ ਤੋਂ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਦੇਖੋ ਲਾਈਵ ਤਸਵੀਰਾਂ News Punjab ਤੇ, ਪੱਤਰਕਾਰ ਲਵਪ੍ਰੀਤ ਸਿੰਘ ਦੀ ਖਾਸ ਰਿਪੋਰਟ ਜਲੰਧਰ ਸ਼ਹਿਰ ਤੋਂ।
ਆਲਰੇਡੀ ਕਮਿਸ਼ਨਰ ਸਿਟੀ ਜਲੰਧਰ ਜਿਹੜੇ ਆ, ਉਹਨਾਂ ਦੇ ਹੁਕਮਾਂ ਦੇ ਨਾਲ ਪਹਿਲਾਂ ਵੀ ਅਸੀਂ ਜਿਹੜੀ ਆ ਸਾਡੇ ਸ਼ਹਿਰ ਦੇ ਵਿੱਚ ਟ੍ਰੈਫਿਕ ਨੂੰ ਸੁਧਾਰਨ ਵਾਸਤੇ ਕਾਰਵਾਈਆਂ ਜਿਹੜੀਆਂ ਕੰਟੀਨਿਊ ਅਸੀਂ ਕਰ ਰਹੇ ਹਾਂ। ਔਰ ਸਾਡੀ ਹੁਣ ਵੀ ਕਿਉਂਕਿ ਤਿਉਹਾਰ ਸੀਗੇ, ਇਲੈਕਸ਼ਨ ਸੀਗੀਆਂ, ਉਹਦੇ ਕਰਕੇ ਸਾਡੀਆਂ ਜਿਹੜੀਆਂ ਡਿਊਟੀਆਂ ਵੱਖਰੀਆਂ ਵੱਖਰੀਆਂ ਲੱਗੀਆਂ ਹੋਈਆਂ ਸੀਗੀਆਂ। ਹੁਣ ਬਿਲਕੁਲ ਤਿਉਹਾਰ ਵੀ ਖਤਮ ਹੋ ਗਏ ਆ ਔਰ ਬਹੁਤ ਸਾਰਾ ਜਿਹੜਾ ਕੰਜੈਸ਼ਨ ਜਿਹੜੀ ਹੈ, ਟ੍ਰੈਫਿਕ ਜਿਹੜੀਆਂ ਉਹ ਪ੍ਰੋਬਲਮ ਆਉਂਦੀਆਂ ਸੀਗੀਆਂ, ਕਿਉਂਕਿ ਦੁਕਾਨਾਂ ਦੇ ਬਾਹਰ ਪਬਲਿਕ ਨੇ, ਜਿਹੜੇ ਲੋਕ ਸੀਗੇ, ਉਹਨਾਂ ਨੇ ਸਮਾਨ ਲਾਇਆ ਹੁੰਦਾ ਸੀਗਾ ਔਰ ਜਿਹੜੀ ਟ੍ਰੈਫਿਕ ਜਿੱਥੇ ਲੋਕੀ ਗੱਡੀਆਂ ਪਾਰਕ ਕਰਦੇ ਸੀਗੇ, ਰੋਡ ਦੇ ਉੱਪਰ ਕਰਦੇ ਸੀ। ਔਰ ਸਾਡੀ ਹੁਣ ਇਹੋ ਹੀ ਮਕਸਦ ਆ ਕਿ ਹੁਣ ਕੋਈ ਐਵੇਂ ਦੀ ਨਹੀਂ ਹੈਗਾ ਕਿ ਕੱਲ੍ਹ ਨੂੰ ਕੋਈ ਬੰਦਾ ਕਹੇ ਕਿ ਮੇਰੀ ਦਿਨ ਆ, ਦਿਨਾਂ ਦੇ ਵਿੱਚ ਮੇਰੀ, ਮਤਲਬ ਮੈਂ ਆਪਣਾ ਪਰਿਵਾਰ ਪਾਲਣ ਵਾਸਤੇ ਦੁਕਾਨ ਚਲਾਉਂਦਾ ਵਾਂ, ਮਤਲਬ ਉਹ ਚੀਜ਼ਾਂ ਹੁਣ ਖਤਮ ਹੋ ਗਈਆਂ। ਹੁਣ ਸਾਡਾ 100% ਹੋਊਗਾ, ਜਿਹੜਾ ਸਮਾਨ ਆ ਉਹ ਦੁਕਾਨਾਂ ਦੇ ਅੰਦਰ ਹੋਊਗਾ, ਪਾਰਕਿੰਗ ਵਾਲੀ ਜਗ੍ਹਾ ਤੇ ਪਾਰਕਿੰਗ ਹੋਣਗੀਆਂ। ਜੇ ਬੰਦੇ ਨੇ ਸਮਾਨ ਬਾਹਰ ਕੀਤਾ ਔਰ ਜਿਹੜੀ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਊਗੀ। ਔਰ ਜਿਹੜੀ ਟ੍ਰੈਫਿਕ ਦੇ ਜਿਵੇਂ ਆਪਣੇ ਕੀ ਕਹਿੰਦੇ ਪਾਰਕਿੰਗ ਵਾਲੀਆਂ ਜਿਹੜੀ ਜਗ੍ਹਾ ਵਾ, ਉਹ ਰੋਡ ਸਾਈਡ ਤੇ ਲਾਉਣਗੇ ਤੇ ਉਹਤੇ ਜਿਹੜੇ ਚਲਾਨ ਹੋਣ।
ਮੈਮ, ਜਿਹੜੀ ਰੋਡ ਤੇ ਤੁਸੀਂ ਖੜੇ ਆ, ਅੱਜ ਫਿਰ ਆਏ ਹੋ, ਇਹਦੇ ਵਿੱਚ ਕਾਫੀ ਪਹਿਲਾਂ ਵਾਰ ਚਲਾਨ ਦੇ ਨਾਲ ਨਾਲ ਜਿਹੜੇ ਵਾਰਨਿੰਗ ਦਿੱਤੀਆਂ ਜਾ ਰਹੀਆਂ, ਲੇਕਿਨ ਫਿਰ ਵੀ ਜਿਹੜੇ ਸੁਚਾਰੂ ਰੂਪ ਦੇ ਨਾਲ ਨਹੀਂ ਚੱਲ ਰਿਹਾ ਟ੍ਰੈਫਿਕ, ਤੇ ਇਹਨੂੰ ਕਿਵੇਂ ਅੱਜ ਤੁਸੀਂ ਕਰੋਗੇ?
ਜੀ, ਆਲਰੇਡੀ ਮਾਨਯੋਗ ਸੀਪੀ ਸਾਹਿਬ ਦੇ ਹੁਕਮ ਨਾਲ ਉਹਨਾਂ ਦੇ ਨਾਲ ਗੱਲ ਕੀਤੀ ਸੀਗੀ। ਸਾਡੀ ਇੱਕ ਪੀਸੀਆਰ ਦੀ ਗੱਡੀਆਂ ਜਿਹੜੀਆਂ ਸੀਗੀਆਂ, ਉਹ ਚੱਲਦੀਆਂ ਸੀਗੀਆਂ। ਹੁਣ ਅਸੀਂ ਦੁਬਾਰਾ ਉਹ ਜਿਹੜੀਆਂ ਜਿੱਥੇ ਜਿੱਥੇ ਸਾਨੂੰ ਲੱਗਦਾ ਵਾ ਕਿ ਕੰਜੈਸ਼ਨ ਹੁੰਦੀ, ਆਲਰੇਡੀ ਅਸੀਂ ਪਹਿਲੋਂ ਇੱਥੇ ਵਰਕ ਕੀਤਾ ਹੋਇਆ ਔਰ ਸਾਡੀ ਪੀਸੀਆਰ ਦੀ ਗੱਡੀਆਂ ਚੱਲਦੀਆਂ ਸੀਗੀਆਂ। ਸਾਡਾ ਜ਼ੋਨ 4 ਵੀ ਨੰਬਰ, ਜਿਹੜੇ ਜ਼ੋਨ ਨੰਬਰ 4 ਹੈਗਾ, ਉਹ ਵੀ ਇੱਥੇ ਪੈਟਰੋਲਿੰਗ ਕਰਦੇ ਆ ਔਰ ਸਾਡੀਆਂ ਜਿਹੜੀ ਪੈਟਰੋਲਿੰਗ ਵਾਲੀਆਂ ਗੱਡੀਆਂ ਵੀ ਹੋਣਗੀਆਂ, ਉਹ ਵੀ ਚੱਲਦੀਆਂ ਰਹਿਣਗੀਆਂ।
ਠੀਕ ਹੈ ਜੀ।